ਤਾਂ ਸਭ ਤੋਂ ਜ਼ਿਆਦਾ ਮੈਥੋਂ ਦੁਖੀ ਉਹ ਲੋਕ ਹੋਏ ਜਿਨ੍ਹਾਂ ਨੂੰ ਮੈਂ ਆਪਣੇ ਸਮਝਦੀ ਸੀ, ਜਿਹੜੇ ਮੈਨੂੰ ਲੱਗਦਾ ਸੀ ਕਿ ਮੇਰਾ ਸਾਥ ਦੇਣਗੇ।
ਬਿਮਾਰੀ ਦੇ ਵਿੱਚ ਸਾਥ ਤਾਂ ਪਰਿਵਾਰ ਹੀ ਦਿੰਦਾ ਨਾ। ਇਹਨੇ ਸਿੱਧਾ ਸਿੱਧਾ ਆਪਣੇ ਪਰਿਵਾਰ ਨੂੰ ਟਾਰਗੇਟ ਕੀਤਾ, ਰਵੀ ਨੂੰ ਟਾਰਗੇਟ ਕੀਤਾ ਹੈ ਕਿ ਮੈਨੂੰ ਜੇ ਇਵੇਂ ਦੀ ਮੈਂ ਬਿਮਾਰ ਹੋ ਗਈ ਸੀ ਤਾਂ ਮੈਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਸੀਗਾ ਅਤੇ ਇਹ ਜਿਵੇਂ ਇਹ ਮੇਰੇ ਮਾੜੇ ਸਮੇਂ 'ਤੇ ਆ ਕੇ ਮੇਰਾ ਇਹ ਸਾਥ ਛੱਡ ਗਏ ਨੇ। ਫਿਰ ਇੱਕ ਭੈਣਾਂ ਤੇ ਕਮੈਂਟ ਕਰਦੀ ਆ ਕਿ ਤੁਹਾਨੂੰ ਕੀ ਲੱਗੇ, ਤੁਸੀਂ ਕਿਉਂ ਇਹਨਾਂ ਦੇ ਵਲੋਗ ਬਣਾਉਂਦੇ ਹੋ? ਕਿਉਂਕਿ ਅਸੀਂ ਵੀ ਜਾਣਨਾ ਚਾਹੁੰਦੇ ਹਾਂ ਕਿ ਇਹਨਾਂ ਦੀ ਜ਼ਿੰਦਗੀ 'ਚ ਇਹੋ ਜਿਹਾ ਕੀ ਹੋਇਆ। ਜੇ ਡਰਾਮੇ ਕਰਦੇ ਆ ਤਾਂ ਫਿਰ ਬਹੁਤ ਗਲਤ ਗੱਲ ਆ, ਕਿਉਂ ਲੋਕਾਂ ਨੂੰ ਗੁੰਮਰਾਹ ਕਰਨ ਦੇ ਤੁਸੀਂ ਡਰਾਮੇ ਬਣਾ ਬਣਾ ਕੇ? ਜੇ ਤੂੰ ਇੰਨੀ ਡਿਪਰੈਸ਼ਨ ਦੇ ਵਿੱਚ ਆ ਤਾਂ ਨੀਚੇ ਐਦਾਂ ਦੇ ਟਾਈਟਲ ਕਿਉਂ ਲਿਖਦੀ ਪਈ ਆ ਕਿ ਕੈਂਸਰ ਆ ਕੇ ਮੈਨੂੰ ਡਿਪਰੈਸ਼ਨ ਹੋਇਆ? ਕਿਉਂਕਿ ਜਿਹਨੂੰ ਡਿਪਰੈਸ਼ਨ ਹੋਇਆ ਹੁੰਦਾ ਹੈ, ਉਹਨੂੰ ਤਾਂ ਆਪਣੀ ਸੁੱਧ ਬੁੱਧ ਨਹੀਂ ਹੁੰਦੀ, ਖਾਣ ਪੀਣ ਦੀ ਸੁੱਧ ਬੁੱਧ ਨਹੀਂ ਰਹਿੰਦੀ ਹੈਗੀ। ਤੂੰ ਤਾਂ ਟਾਈਟਲ ਵੀ ਇੱਦਾਂ ਦੇ ਲਾਉਂਦੀ ਪਈ ਆ ਜਿਹਦੇ ਨਾਲ ਕੋਈ ਇੱਕ ਵਾਰੀ ਵੇਖ ਲਵੇ ਤਾਂ ਤੇਰੀ ਵੀਡੀਓ ਛੱਡ ਕੇ ਜਾਵੇ ਹੀ ਨਾ।
ਮੈਂ ਜਿਨ੍ਹਾਂ ਲਈ ਪੁਲ ਬਣ ਗਿਆ ਸਾਂ, ਉਹ ਜਦ ਮੇਰੇ ਉੱਤੇ ਦੀ ਲੰਘ ਰਹੇ ਸਨ ਤਾਂ ਉਹ ਮੇਰੇ ਬਾਰੇ ਕਹਿ ਰਹੇ ਸਨ, ਕਿੱਥੇ ਰਹਿ ਗਿਆ ਉਹ ਚੁੱਪ ਜਿਹਾ ਬੰਦਾ, ਸ਼ਾਇਦ ਉਹ ਪਿੱਛੇ ਮੁੜ ਗਿਆ, ਸਾਨੂੰ ਤੇ ਪਹਿਲਾਂ ਹੀ ਪਤਾ ਸੀ ਕਿ ਉਸ ਵਿੱਚ ਦਮ ਨਹੀਂ ਸੀ। ਕਈ ਮੇਰੀ ਜ਼ਿੰਦਗੀ ਦੇ ਵਿੱਚ ਉਵੇਂ ਦੇ ਲੋਕ ਸੀ ਜਿਨ੍ਹਾਂ ਦੇ ਨਾਲ ਮੈਂ ਬਹੁਤ ਪਿਆਰ ਕੀਤਾ ਅਤੇ ਮੈਨੂੰ ਲੱਗਦਾ ਸੀਗਾ ਕਿ ਮੈਂ ਬਹੁਤ ਜ਼ਿਆਦਾ ਇਮੋਸ਼ਨਲੀ ਉਹਨਾਂ ਦੇ ਨਾਲ ਅਟੈਚ ਹਾਂ, ਪਰ ਇਹ ਐਵੇਂ ਦੀ
ਇੱਦਾਂ ਦਾ ਆਇਆ ਜਦੋਂ ਉਹਨਾਂ ਨੂੰ ਇਹ ਲੱਗਣ ਲੱਗ ਗਿਆ ਵੀ ਚਲੋ ਇਹਦੇ ਤੋਂ ਬਿਨਾਂ ਵੀ ਅਸੀਂ ਕੁਛ ਕਰ ਸਕਦੇ ਹਾਂ। ਅਤੇ ਜਦੋਂ ਤੈਨੂੰ ਡਿਪਰੈਸ਼ਨ ਦੇ ਵਿੱਚ ਜਦੋਂ ਪ੍ਰੋਬਲਮ ਹੋ ਗਈ ਹੋਵੇਗੀ ਤਾਂ ਤੂੰ ਵੀਡੀਓ ਦੇ ਵਿੱਚ ਨਹੀਂ ਆ ਪਾ ਰਹੀ ਹੋਵੇਂਗੀ ਜਾਂ ਕੋਈ ਕਿਸੇ ਵੀ ਤਰ੍ਹਾਂ ਉਹਨਾਂ ਦਾ ਕੰਮ ਨਹੀਂ ਚੱਲਦਾ ਹੋਏਗਾ, ਤਾਂ ਤੇਰੇ ਤੋਂ ਉਹਨਾਂ ਨੇ ਪਾਸਾ ਵੱਟ ਲਿਆ। ਤਾਂ ਇਹ ਪੈਸੇ ਦੇ ਮਤਲਬ ਹੀ ਹੁੰਦੀ, ਸਾਰੀ ਦੁਨੀਆ ਪੈਸੇ 'ਤੇ ਹੀ ਚੱਲਦੀ ਹੈ ਜੀ। ਤਾਂ ਹੋ ਸਕਦਾ ਤੇਰੇ ਨਾਲ ਵੀ ਇੱਦਾਂ ਹੋਇਆ ਹੋਵੇ, ਪਰ ਲੋਕੀ ਹੁਣ ਤੈਨੂੰ ਚਾਹੁਣ ਵਾਲੇ ਹੁਣ ਤੇਰੇ 'ਤੇ ਵਿਊਜ਼ ਜ਼ਿਆਦਾ ਆ ਰਹੇ ਨੇ, ਉਹਨਾਂ ਦੇ ਹੁਣ ਵੀਡੀਓ ਚੱਲਦੀਆਂ ਨੇ, ਤੇਰੇ ਜੇਠ ਦੀਆਂ ਵੀ ਚੱਲਦੀਆਂ ਨੇ, ਦੂਜਾ ਚੈਨਲ ਵੀ ਤੁਹਾਡਾ ਚੱਲਦਾ ਪਿਆ, ਉਹਨਾਂ ਨੂੰ ਬਿਲਕੁਲ ਵੀ ਵਿਊ ਨਹੀਂ ਆ ਰਹੇ, ਸਾਰੇ ਵਿਊਜ਼ ਤੇਰੇ ਆ ਰਹੇ ਨੇ, ਕਿਉਂਕਿ ਤੇਰੇ ਬਾਰੇ ਲੋਕੀ ਜਾਣਨਾ ਚਾਹੁੰਦੇ, ਸਾਰੇ ਲੋਕ ਤੈਨੂੰ ਪਸੰਦ ਕਰਦੇ ਸੀ, ਨਾ ਕਿ ਉਹਨਾਂ ਨੂੰ ਪਸੰਦ ਕਰਦੇ ਸੀ। ਹੁਣ ਵੀ ਸਾਡੇ ਦਿਲ 'ਚ ਇਹ ਜਿਗਿਆਸਾ ਹੈਗੀ ਹੈ ਕਿ ਅਸੀਂ ਜਾਣੀਏ ਕਿ ਭੈਣ ਤੇਰੇ ਨਾਲ ਕੀ ਹੋਇਆ ਵਾ, ਕੀ ਤੇਰੇ ਨਾਲ ਬੀਤੀ ਆ, ਸਾਨੂੰ ਵੀ ਜਾਣਕਾਰੀ ਚਾਹੀਦੀ ਆ। ਅਤੇ ਅਸੀਂ ਆਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਤੂੰ ਇੱਦਾਂ ਦਾ ਵਲੋਗ ਜ਼ਰੂਰ ਅਪਲੋਡ ਕਰੇਂਗੀ ਜਿਹਦੇ ਵਿੱਚ ਤੂੰ ਆਪਣੇ ਇਹਨਾਂ ਸਵਾਲਾਂ ਦੇ ਸਾਰੇ ਜਵਾਬ ਜਿਹੜੇ ਉਹ ਜਲਦੀ ਤੋਂ ਜਲਦੀ ਦੇਵੇਂਗੀ।